ਬਸ ਅਸੀਂ ਜਾ ਰਹੇ ਸੀ, ਇੱਕਦਮ ਦੇਖਿਆ ਨਾ ਜਦੋਂ ਅੱਗ, ਫਿਰ ਅਸੀਂ ਰੌਲਾ ਜਿਹਾ ਪਾਇਆ ਵੀ ਵੀਰੇ ਅੱਗ ਲੱਗ ਗਈ, ਅੱਗ ਲੱਗ ਗਈ। ਫਿਰ ਇਸ ਕਰਕੇ ਸਾਰੇ ਬੰਦੇ ਇਕੱਠੇ ਹੋਏ, ਫਿਰ ਪਤਾ ਲੱਗਿਆ ਅੱਗ ਦਾ।
ਕੀ ਲੱਗਦਾ ਕਿ ਰੌਲਾ ਨਾ ਪੈਂਦਾ ਹੋਰ ਕਿੰਨੀਆਂ ਗੱਡੀਆਂ ਵੱਜ ਜਾਂਦੀਆਂ?
ਚਾਰ ਪੰਜ ਗੱਡੀਆਂ ਜਾਣੀਆਂ ਸੀ। ਹਾਂਜੀ।
ਕੋਈ ਪਤਾ ਲੱਗ? ਹਾਂਜੀ, ਕੀ ਨਾਮ ਹੈ ਤੁਹਾਡਾ?
ਅਮਨਦੀਪ ਕੌਰ।
ਅਮਨ, ਕੀ ਹੋਇਆ ਸੀ ਉੱਥੇ ਜਾ ਰਹੇ ਸੀ, ਕੀ ਹੋ ਰਿਹਾ ਸੀ?
ਬਸ ਅਸੀਂ ਜਾ ਰਹੇ ਸੀ, ਇੱਕਦਮ ਦੇਖਿਆ ਨਾ ਜਦੋਂ ਅੱਗ, ਫਿਰ ਅਸੀਂ ਰੌਲਾ ਜਿਹਾ ਪਾਇਆ ਵੀ ਵੀਰੇ ਅੱਗ ਲੱਗ ਗਈ, ਅੱਗ ਲੱਗ ਗਈ। ਫਿਰ ਇਸ ਕਰਕੇ ਸਾਰੇ ਬੰਦੇ ਇਕੱਠੇ ਹੋਏ, ਫਿਰ ਪਤਾ ਲੱਗਿਆ ਅੱਗ ਦਾ।
ਕੀ ਲੱਗਦਾ ਕਿ ਰੌਲਾ ਨਾ ਪੈਂਦਾ ਹੋਰ ਕਿੰਨੀਆਂ ਗੱਡੀਆਂ ਵੱਜ ਜਾਂਦੀਆਂ?
ਚਾਰ ਪੰਜ ਗੱਡੀਆਂ ਜਾਣੀਆਂ ਸੀ। ਹਾਂਜੀ।
ਕੋਈ ਪਤਾ ਲੱਗਿਆ ਫਿਰ ਕਿਵੇਂ ਲੱਗੀ ਅੱਗ ਇੱਥੇ?
ਇੱਥੇ ਕੂੜੇ ਕਾਰਨ ਲੱਗੀ ਹੈ ਮੈਨੂੰ ਲੱਗਦਾ ਸ਼ਾਇਦ, I think ਕੂੜੇ ਦੇ ਕਰਕੇ। ਇੱਕ ਗਰਮੀ ਵੀ ਬਹੁਤ ਜ਼ਿਆਦਾ ਹੈਗਾ, ਗਰਮੀ ਕਰਕੇ ਵੀ ਹੋ ਸਕਦਾ ਹੈਗਾ। ਹਾਂਜੀ ਸਰ।
ਗੁਰਪ੍ਰੀਤ ਸਿੰਘ ਡਰਾਈਵਰ ਜੀ।
ਗੁਰਪ੍ਰੀਤ, ਕੀ ਹੋਇਆ ਸੀ? ਕਿੰਨੇ ਟਾਈਮ ਕਾਲ ਆਈ, ਕਿੰਨੇ ਟਾਈਮ ਪਹੁੰਚੇ ਇੱਥੇ?
ਸਾਨੂੰ ਸਰ 2255 101 ਤੇ ਕਾਲ ਆਈ ਸੀ ਵੀ ਐਸਐਸਪੀ ਸਾਹਿਬ ਦੀ ਕੋਠੀ ਦੇ ਕੋਲ ਕਾਰ ਨੂੰ ਅੱਗ ਲੱਗੀ ਹੈ ਜੀ। ਤੇ ਅਸੀਂ ਤੁਰੰਤ ਹੀ ਸਰ ਉੱਥੋਂ ਗੱਡੀ ਕੱਢਤੀ ਜੀ।
ਕੀ ਲੱਗਦਾ, ਕਾਰਨ ਕੀ ਲੱਗ ਰਿਹਾ ਤੁਹਾਨੂੰ? ਦੇਖਿਆ ਤੁਸੀਂ ਆ ਕੇ ਇੱਥੇ?
ਸਰ ਹਜੇ ਸਾਰੇ ਮਾਲਕਾਂ ਨੂੰ ਮਿਲੇ ਨਹੀਂ ਜੀ ਵੀ ਕੀ ਕਾਰਨ ਹੈ, ਕੀ ਗੱਲਬਾਤ ਹੈ। ਵੀ ਮੌਕੇ ਪਤਾ ਨਹੀਂ ਲੱਗਾ, ਇਸ ਤਾਂ ਕਿ ਅੱਗ ਬੁਝਾਉਣ ਲੱਗ ਗਏ ਜਾਂ ਕੰਟਰੋਲ ਕਰ ਲਈ ਜੀ।
ਨੁਕਸਾਨ ਕਿੰਨਾ ਗੱਡੀ ਦਾ ਬਾਈ?
ਗੱਡੀ ਸਰ ਮੂਹਰੇ ਮੱਚ ਗਈ ਪੂਰੀ ਸਾਰੀ ਜੀ।
ਠੀਕ।
ਹਾਂਜੀ, ਪਿੱਛੋਂ ਸਹੀ ਹੈ ਜੀ।